ਖੰਡੇ ਦੀ ਧਾਰ 'ਚ ਜਨਮ ਜਿਹਦਾ, ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀਵਾਲ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ? ਉਹ ਹੱਸ ਕੇ ਜ਼ਿੰਦਗੀ ਵਾਰੇਗਾ,
ਇਹ ਪੰਥ ਕਲਗੀਆਂ ਵਾਲੇ ਦਾ।
ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ
ਕਲਗੀਆਂ ਵਾਲੇ ਦਾ।
ਸਰਹੰਦ ਦੀ ਖੂਨੀ ਕੰਧ ਇਹਨੂੰ ਜੁਗਾਂ ਤੱਕ ਲਾਈਟ ਦਿੰਦੀ ਰਹੂ। ਦਸ਼ਮੇਸ਼ ਜਨਕਿਆਂ ਲਾਲਾਂ ਨੂੰ ਸਭ ਦੁਨੀਆ ਚੁੱਕ ਚੁੱਕ ਨਿਆਉਂਦੀ ਰਹੂ। ਦੁਨੀਆ ਚੁੱਕ ਚੁੱਕ ਨਿਆਉਂਦੀ ਰਹੂ। ਚੁਗਲਾਂ ਦੀ ਭੁਗਤ ਸਵਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਨਾ ਹਰਿਆ ਏ ਨਾ ਹਾਰੇਗਾ,
ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ,
ਇਹ ਪੰਥ ਕਲਗੀਆਂ ਵਾਲੇ ਦਾ।
ਇੱਕ ਸਿੱਖਿਆ ਕਲਗੀਧਰ ਦੀ ਏ, ਇੱਕ ਸਿੱਖਿਆ ਕਲਗੀਧਰ ਦੀ ਏ, ਨਾ ਡਰਨਾ ਏ ਨਾ ਡਰਾਉਣਾ ਏ, ਨਾ ਹੱਕ ਕਿਸੇ ਦਾ ਨਾ ਆਪਣਾ ਹੱਕ ਗਵਾਉਣਾ ਏ।
ਖੋਹਣਾ ਏ,
ਹਰ ਦੁਸ਼ਮਣ ਨੂੰ ਲਲਕਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਇਹ ਪੰਥ ਕਲਗੀਆਂ ਵਾਲੇ ਦਾ।
ਨਾ ਹਾਰੇਗਾ,
ਜੰਡਿਆਲੇ ਜੰਗਲਾਂ ਝੱਲਾਂ 'ਚ ਇਹ ਕਰਦਾ ਰਿਹਾ ਬਸੇਰਾ ਏ, ਅੱਠ ਅੱਠ ਦਿਨ ਭੁੱਖੇ ਰਹਿ ਕੇ ਵੀ ਨਾ ਛੋਟਾ ਰੱਖਿਆ
ਜੇਰਾ ਏ।
ਅੱਠ ਅੱਠ ਦਿਨ ਭੁੱਖੇ ਰਹਿ ਕੇ ਵੀ ਨਾ ਛੋਟਾ ਦੁਖੀਆਂ ਲਈ ਕਸ਼ਟ ਸਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਰੱਖਿਆ ਜੇਰਾ ਏ।
ਨਾ ਹਰਿਆ ਏ ਨਾ ਇਹ ਪੰਥ ਕਲਗੀਆਂ ਵਾਲੇ ਦਾ।
ਹਾਰੇਗਾ,
ਤੋਪਾਂ ਤੇ ਗੋਲੀ ਫਾਂਸੀ ਵੀ ਇਹਨੂੰ ਮੰਜ਼ਲ ਤੋਂ ਨਾ ਰੋਕ ਸਕੇ। ਕੁਰਸੀ ਤੇ ਐਸ਼ੋ ਇਸ਼ਰਤ ਵੀ ਨਾ ਰਸਤਾ ਇਹਦਾ
ਟੋਕ ਸਕੇ।
ਚੌਧਰ ਨੂੰ ਠੁੱਡੇ ਮਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਹਰਿਆ ਏ ਨਾ ਹਾਰੇਗਾ,
ਇਹ ਪੰਥ ਕਲਗੀਆਂ ਵਾਲੇ ਦਾ, ਇਹ ਪੰਥ ਕਲਗੀਆਂ ਵਾਲੇ ਦਾ।